ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਰਾਮਬਾਗ ਇਲਾਕੇ ਦੇ ਵਿੱਚ ਫੂਡ ਸੇਫਟੀ ਵਿਭਾਗ ਵੱਲੋਂ ਇੱਕ ਰੇਡ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇੱਥੇ ਵੱਡੇ ਪੱਧਰ ਦੇ ਉੱਤੇ ਜੋ ਸੜਕਾਂ ਦੇ ਉੱਤੇ ਮੋਮੋਸ ਵਿਕਦੇ ਨੇ, ਚਾਂਪਾਂ ਵਿਕਦੀਆਂ ਨੇ, ਉਹ ਵੱਡੇ ਪੱਧਰ ਦੇ ਉੱਤੇ ਪਾਈ ਗਈ ਨੇ ਔਰ ਫੂਡ ਸੇਫਟੀ ਵਿਭਾਗ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਮੌਕੇ ਦੇ ਉੱਤੇ ਜੋ ਹਾਲਾਤ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਰਹੇ। ਵੇਖ ਸਕਦੇ ਹੋ ਤਸਵੀਰਾਂ ਮੌਕੇ ਦੀਆਂ, ਵੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਜਿਸ ਥਾਂ ਦੇ ਉੱਤੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਸੀ। ਔਰ ਤੁਹਾਨੂੰ ਦੱਸ ਦਈਏ ਕਿ ਇਹ ਉਹ ਚੀਜ਼ਾਂ ਨੇ ਜਿਸ ਨੂੰ ਬਾਅਦ ਦੇ ਵਿੱਚ ਲੋਕ ਬਾਜ਼ਾਰਾਂ ਦੇ ਵਿੱਚ ਖਾਂਦੇ ਨੇ, ਬੱਚੇ ਖਾਂਦੇ ਹਨ। ਉਹਨਾਂ ਚੀਜ਼ਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਉਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਪੂਰੀ ਗੰਦਗੀ ਦੇ ਨਾਲ ਭਰੀਆਂ ਹੋਈਆਂ ਨੇ। ਤਾਂ ਅਫਸਰਾਂ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ, ਅਫਸਰਾਂ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਮੌਕੇ ਦੇ ਉੱਤੇ ਜਿਸ ਜਗ੍ਹਾ ਦੇ ਉੱਤੇ ਜੋ ਸਮਾਨ ਮਿਲਿਆ ਹੈ, ਉਸ ਦੇ ਸੈਂਪਲ ਵੀ ਭਰੇ ਗਏ ਨੇ, ਜਿਸ ਨੂੰ ਜਾਂਚ ਦੇ ਲਈ ਅਧਿਕਾਰੀਆਂ ਵੱਲੋਂ ਬਾਹਰ ਵੀ ਭੇਜ ਦਿੱਤਾ ਗਿਆ ਹੈ। ਉੱਥੇ ਹੀ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਹੈ ਕਿ ਜੋ ਵੀ ਸੈਂਪਲਿੰਗ ਕੀਤੀ ਗਈ ਹੈ, ਉਸ ਦੇ ਜੋ ਵੀ ਨਤੀਜੇ ਆਉਣਗੇ, ਉਸ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਕੀਤੀ ਜਾਵੇਗੀ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਜਿਸ ਜਗ੍ਹਾ ਦੇ ਉੱਤੇ ਇਹ ਸਮਾਨ ਬਣਦਾ ਸੀ, ਉਸ ਜਗ੍ਹਾ ਦੇ ਵਿਭਾਗ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਵੇਖ ਸਕਦੇ ਹੋ ਲੋਕਾਂ ਦੀ ਸਿਹਤ ਦੇ ਨਾਲ ਕਿੱਦਾਂ ਖਿਲਵਾੜ ਕੀਤਾ ਜਾਂਦਾ ਸੀ ਔਰ ਪੁਰਾਣੀਆਂ ਚੀਜ਼ਾਂ ਜੋ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖੀਆਂ ਹੋਈਆਂ ਸੀ, ਉਸ ਦੇ ਉੱਤੇ ਵੀ ਵਿਭਾਗ ਵੱਲੋਂ ਸਾਰੀਆਂ ਚੀਜ਼ਾਂ ਦੀ ਜਾਂਚ ਕੀਤੀ ਗਈ ਹੈ। ਤਾਂ ਇਹ ਵੇਖਣਾ ਹੋਏਗਾ ਕਿ ਹੁਣ ਵਿਭਾਗ ਵੱਲੋਂ ਅੱਗੋਂ ਕੀ ਕਾਰਵਾਈ ਕੀਤੀ ਜਾਵੇਗੀ।
ਅ, ਜੋ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਵਾਇਰਲ ਹੋਈ ਹੈ, ਜਿਹਦੇ ਵਿੱਚ ਮੋਮੋਜ਼ ਔਰ ਜਿਹੜਾ ਮੈਨੂਫੈਕਚਰਿੰਗ ਪ੍ਰਮਿਸਿਸ ਹੈ, ਬਹੁਤ ਹੀ ਗੰਦਾ ਪਾਇਆ ਗਿਆ ਹੈ। ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੀ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਹਾਂ। ਇੱਥੇ ਅਸੀਂ ਇੱਕ ਜਿਹੜਾ ਅ, ਸ਼ਹਿਰ ਦੇ ਵਿੱਚ ਅ, ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ। ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਹਾਂ ਔਰ ਇਹਦੇ ਡੀਪ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਅ, ਜਿਹੜਾ ਹੈ ਸੌਸਿਸ ਵਗੈਰਾ ਪਈਆਂ ਹੋਈਆਂ ਸੀ। ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਉਹਦੇ ਬਾਰੇ ਪਤਾ ਕੀਤਾ ਹੈ।
ਸਰ, ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਫ੍ਰੀਜ਼ ਕੀਤਾ ਦਾ ਉਹਦਾ ਕਿੰਨ ਕਿੰਨ
ਕੀ ਕੰਡੀਸ਼ਨ ਕੀ ਸੀ ਸਮਾਨ ਜਿਹੜਾ ਤੁਸੀਂ ਚੈੱਕ ਕੀਤਾ ਸਰ?
ਦੇਖੋ, ਕੰਡੀਸ਼ਨ ਇਹ ਸੀ ਕਿ ਡੀਪ ਫਰੀਜ਼ 'ਚ ਪਿਆ ਹੋਇਆ ਸੀ ਔਰ ਡੀਪ ਫਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ, ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਅ, ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ। ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ ਜੇ, ਕਿਉਂਕਿ ਦੇਖੋ, ਦੇਖਣ ਤੋਂ ਤਾਂ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਇਹਦੇ ਵਿੱਚ ਪਈ ਹੋਈ ਹੈ। ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ। ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ, ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਇਸ ਤੋਂ ਇਲਾਵਾ ਸਰ, ਹੋਰ ਵੀ ਦੇਖਣ ਚ ਆਇਆ, ਜਿਵੇਂ ਮੋਮੋਜ਼ ਵਗੈਰਾ ਤਿਆਰ ਹੁੰਦੇ ਰੇਹੜੀਆਂ ਵਗੈਰਾ ਤੇ ਵੀ।
ਦੇਖੋ ਜੀ, ਅਸੀਂ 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 ਇੱਥੇ ਆਏ ਹਾਂ, ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆ, ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਹਾਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ। ਮੇਰਾ ਤਾਂ ਜਿੰਨੇ ਵੀ ਅ, ਜਿਹੜੇ ਚੀਜ਼ਾਂ ਬਣਾਉਣ ਵਾਲੇ ਆ, ਮੈਨੂਫੈਕਚਰਰਸ ਨੇ, ਉਹਨਾਂ ਨੂੰ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ, ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਅ, ਜਗ੍ਹਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ, ਆਪਣੀ ਪਰਸਨਲ ਹਾਈਜੀਨ ਵੀ ਰੱਖੋ ਔਰ ਜਿਹੜਾ ਹੈ ਜਗ੍ਹਾ ਨੂੰ ਵੀ ਸਾਫ਼ ਸੁਥਰਾ ਰੱਖੋ, ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾਂ ਤੋਂ ਅ, ਗੁਰੇਜ਼ ਕਰੋ ਔਰ ਜੇ ਰੰਗ ਵਰਤਣੇ ਵੀ ਆ, ਬਹੁਤ ਮਿਨੀਮਮ ਮਿਕਦਾਰ ਦੇ ਵਿੱਚ ਪਰਮਿਟਡ ਸਿੰਥੈਟਿਕ ਫੂਡ ਕਲਰ ਹੀ ਵਰਤੋ। ਔਰ ਜੇ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾਂ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ, ਠੀਕ ਹੈ ਜੀ। ਔਰ ਹਰ ਇੱਕ ਜਿਹੜਾ ਅ, ਗਾਹਕ ਹੈ, ਉਹਨੂੰ ਸੁਚੇਤ ਹੋਣ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ, ਪਹਿਲਾਂ ਉੱਥੋਂ ਦੀ ਆਲੇ ਦੁਆਲੇ ਦੀ ਹਾਈਜੀਨ, ਉਸ ਬੰਦੇ ਦੀ ਪਰਸਨਲ ਹਾਈਜੀਨ ਨੂੰ ਜ਼ਰੂਰ ਦੇਖੇ, ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ।